ਜੱਗਾ ਸੂਰਤੀਆ, ਮੇਰਾ ਵੱਡਾ ਭਰਾ, ਵਾਹ ਜੀ। ਇਹ ਹੈ ਜੱਗਾ ਸੂਰਤੀਆ, ਜਿਹਨੂੰ ਮੈਂ ਤਕਰੀਬਨ ਨੌਂ ਸਾਲ ਹੋ ਗਏ ਅੱਜ ਮਿਲਿਆ। ਬਹੁਤ ਵੱਡੀ ਖੁਸ਼ੀ ਆ। ਲਾਈਵ ਤੇ ਅਸੀਂ YouTube ਤੇ ਦੇਖਦੇ ਇਹਨਾਂ ਨੂੰ, ਬੜਾ ਪਿਆਰ ਕਰਦੇ ਹਾਂ ਗੀਤਾਂ ਨੂੰ। ਔਰ ਸਾਡੇ ਜੱਗੀ ਪੋਲੀ ਵਾਲਾ ਬਲਕਾਰ ਸਿੱਧੂ ਦੇ ਪਿੰਡੋਂ ਅਸੀਂ ਅਕਸਰ ਮਿਲਦੇ ਰਹਿੰਦੇ ਹਾਂ ਪ੍ਰੋਗਰਾਮਾਂ ਤੇ। ਬਹੁਤ ਧੰਨਵਾਦ ਜੀ ਆਇਆਂ ਨੂੰ। ਲਓ, ਬਹੁਤਾ ਸਮਾਂ ਨਾ ਲੈਂਦੇ ਹੋਏ, ਹਰਮਨ ਪਿਆਰੀ ਆਵਾਜ਼ ਦਾ ਮਾਲਕ ਜੱਗਾ ਸੂਰਤੀਆ, ਸੂਰਤੀਆ।
ਹੈਲੋ ਜੀ ਜੀ ਸਭ ਤੋਂ ਪਹਿਲਾਂ ਗੱਜ ਕੇ ਆਖੋ ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਹੈਲੋ। ਸਭ ਤੋਂ ਪਹਿਲਾਂ ਜਿੰਨੀਆਂ ਵੀ ਰੱਬ ਰੂਹਾਂ, ਸਤਿਕਾਰਯੋਗ ਪਿਤਾ ਸਮਾਨ ਬਜ਼ੁਰਗ, ਮਾਤਾਵਾਂ, ਭੈਣਾਂ, ਬੱਚੇ ਮੇਰੇ ਇਸ ਰੋੜੀ ਨਗਰ ਤੋਂ ਔਰ ਪੂਰੇ ਇਲਾਕੇ ਤੋਂ ਜਿੰਨੀ ਵੀ ਸੰਗਤ ਪਹੁੰਚੀ ਹੈ, ਸਭ ਨੂੰ ਸਭ ਤੋਂ ਪਹਿਲਾਂ ਜੱਗੇ ਸੂਰਤੀਏ ਵੱਲੋਂ ਸਤਿ ਸ੍ਰੀ ਅਕਾਲ, ਕੋਟ ਕੋਟ ਪ੍ਰਣਾਮ। ਔਰ ਸਾਈਂ ਜੀ ਦਾ ਵੀ ਬਹੁਤ ਬਹੁਤ ਧੰਨਵਾਦ ਜਿਨ੍ਹਾਂ ਨੇ ਨਿਮਾਣੇ ਜਿਹੇ ਮਾਣ ਨੂੰ ਇੰਨਾ ਪਿਆਰ ਸਤਿਕਾਰ ਮਾਣ ਬਖਸ਼ਿਆ। ਇੱਥੇ ਸਾਰੇ ਕਲਾਕਾਰ, ਗੀਤਕਾਰ, ਪ੍ਰੈਸ ਰਿਪੋਰਟਰ, ਮੁਲਾਜ਼ਮ ਵੀਰ ਸਾਰੇ ਆਏ ਹੋਏ ਆ। ਔਰ ਮੈਂ ਮੈਨੂੰ ਹੁਕਮ ਹੋਇਆ ਹੈ ਕਿ ਜ਼ਿਆਦਾ ਨਾਂ ਨਹੀਂ ਲੈਣੇ ਜੀ, ਤੁਸੀਂ ਜਿੰਨਾ ਗਾਉਣਾ ਗਾਉਣਾ, ਠੀਕ ਹੈ ਜੀ। ਔਰ ਮੈਂ ਇਸ ਗੱਲ ਦੀ ਮਾਫੀ ਚਾਹੁੰਦਾ ਕਿ ਸਾਰੇ ਮੇਰੇ ਛੋਟੇ ਵੱਡੇ ਭੈਣ ਭਰਾ ਹੈ, ਸਾਰਿਆਂ ਨੂੰ ਜੱਗੇ ਸੂਰਤੀਏ ਦੀ ਸਤਿ ਸ੍ਰੀ ਅਕਾਲ। ਔਰ ਇੱਕ ਲੋਕ ਤੱਤ ਮਾਪਿਆਂ ਦੀ ਸੇਵਾ ਸ਼ੁਰੂ ਕਰਨ ਲੱਗੇ ਹੈ, ਤੁਸੀਂ ਆਪ ਹੀ ਸਮਝੋ ਸਾਰਾ ਕੁਝ ਉਹਦੇ ਵਿੱਚ ਹੀ ਹੈ ਕਿ ਸਾਰਿਆਂ ਦੇ ਨਾਂ ਆ ਗਏ। ਸਾਰਿਆਂ ਦਾ ਬਹੁਤ ਬਹੁਤ ਧੰਨਵਾਦ। ਸਰਬਣ ਵਰਗੇ ਪੁੱਤ ਨਹੀਂ ਲੱਭਣੇ, ਸਰਬਣ ਵਰਗੇ ਪੁੱਤ ਨਹੀਂ ਲੱਭਣੇ, ਨਹੀਂ ਲੱਭਣੇ, ਇੱਛਰਾਂ ਵਰਗੀਆਂ ਮਾਵਾਂ।
ਸਰਬਣ ਵਰਗੇ ਪੁੱਤ ਨਹੀਂ ਲੱਭਣੇ, ਇੱਛਰਾਂ ਵਰਗੀਆਂ ਬਾਵਾਂ, ਲਛਮਣ ਜੇਡੇ ਵੀਰ ਨਹੀਂ ਲੱਭਣੇ, ਅੰਬਰਸਰ ਜਿਹੀਆਂ ਥਾਵਾਂ। ਮਹਾਰਾਜਾ ਰਣਜੀਤ ਜਿਹਾ ਕਿਤੇ ਰਾਜ ਨਹੀਂ ਹੋਣਾ, ਮੁਗਲਾਂ ਜਿਹੀਆਂ ਸਜ਼ਾਵਾਂ, ਪਰ ਨਾਨਕ ਜਿਹੜਾ ਪੀਰ ਨਹੀਂ ਜੱਗਿਆ, ਮੈਂ ਉਸੇ ਦੇ ਗੁਣ ਗਾਵਾਂ, ਉਸੇ ਦੇ ਗੁਣ ਗਾਵਾਂ। ਹੋ ਬਾਣੀ ਪੜ੍ਹ ਕੇ ਜੇ ਮੁਖ ਮਨ ਲਾ ਕੇ, ਬਾਣੀ ਪੜ੍ਹ ਕੇ ਜੇ ਮੁਖ ਮਨ ਲਾ ਕੇ, ਬਾਣੀ ਪੜ੍ਹ ਕੇ ਜੇ ਮੁਖ ਮਨ ਲਾ ਕੇ ਤੇ ਰਸ ਕੱਢ ਬਾਹਰ ਦਿੰਦੀ ਐ। ਕਿਤੇ ਬਾਬਿਆਂ ਦੀ ਸੇਵਾ ਸੱਚੀ ਧਾਰ ਦਿੰਦੀ ਐ, ਬਾਬਿਆਂ ਦੀ ਸੇਵਾ ਕੀਤੀ ਧਾਰ ਦਿੰਦੀ ਐ, ਧਾਰ ਦਿੰਦੀ ਐ, ਧਾਰ ਦਿੰਦੀ ਐ, ਧਾਰ ਦਿੰਦੀ ਐ। ਹੀ ਲਾ ਕੇ ਸੇਵਾ ਕਰਿਆ ਕਰੋ ਜੀਓ। ਬਾਣੀ ਪੜ੍ਹ ਕੇ ਜੇ ਮੁਖ ਮਨ ਲਾ ਕੇ, ਬਾਣੀ ਪੜ੍ਹ ਕੇ ਜੇ ਮੁਖ ਮਨ ਲਾ ਕੇ ਤੇ ਰਸ ਕੱਢ ਬਾਹਰ ਦਿੰਦੀ ਐ। ਕਿਤੇ ਬਾਬਿਆਂ ਦੀ ਸੇਵਾ ਸੱਚੀ ਧਾਰ ਦਿੰਦੀ ਐ, ਬਾਬਿਆਂ ਦੀ ਸੇਵਾ ਕੀਤੀ ਧਾਰ ਦਿੰਦੀ ਐ, ਧਾਰ ਦਿੰਦੀ ਐ, ਧਾਰ ਦਿੰਦੀ ਐ, ਧਾਰ ਦਿੰਦੀ ਐ। ਸਾਡੇ ਬਾਹਰ ਕੇ ਗਰੀਬ ਦਾ ਨਾ ਹੱਕ ਬਈ, ਸਾਡਾ ਬੋਲ ਕੇ ਕਚਹਿਰੀ ਵਿੱਚ ਸੱਚ ਬਈ, ਜਿਉਂਦਾ ਰਹਿ ਲੱਖਿਆ ਜਿਉਂਦਾ ਰਹਿ। ਸਾਡੇ ਬਾਹਰ ਕੇ ਗਰੀਬ ਦਾ ਨਾ ਹੱਕ ਬਈ, ਸਾਡਾ ਬੋਲ ਕੇ ਕਚਹਿਰੀ ਵਿੱਚ ਸੱਚ ਬਈ, ਸਾਡਾ ਬੋਲ ਕੇ ਕਚਹਿਰੀ ਵਿੱਚ ਸੱਚ ਬਈ। ਝੂਠੀ ਭਰੇ ਜੇ ਗਵਾਹੀ ਕੋਈ ਮਿੱਤਰੋ, ਭਰੇ ਜੇ ਗਵਾਹੀ ਕੋਈ ਮਿੱਤਰੋ, ਤੇ ਫਾਹੇ ਬੰਦਾ ਚਾੜ ਦਿੰਦੀ ਐ। ਕਿਤੇ ਬਾਬਿਆਂ ਦੀ ਸੇਵਾ ਸੱਚੀ ਧਾਰ ਦਿੰਦੀ ਐ, ਬਾਬਿਆਂ ਦੀ ਸੇਵਾ ਕੀਤੀ ਧਾਰ ਦਿੰਦੀ ਐ, ਧਾਰ ਦਿੰਦੀ ਐ, ਧਾਰ ਦਿੰਦੀ ਐ, ਧਾਰ ਦਿੰਦੀ ਐ। ਇਸ ਗੱਲ ਨੂੰ ਤਾਂ ਜਾਣਦਾ ਜਹਾਨ ਬਈ, ਇਸ ਗੱਲ ਨੂੰ ਤਾਂ ਜਾਣਦਾ ਜਹਾਨ ਬਈ, ਕਨ ਦਾ ਨਾ ਕਰਕੇ ਗਮਾਨ ਬਈ। ਅਕਸਰ ਹਰ ਇੱਕ ਗੱਲ ਕਹਿ ਦਿੰਦੇ ਆ ਕਿ ਜੱਗ ਉੱਤੇ ਆਇਆ ਸੀ, ਜੱਗ ਜੋਗਾ ਰਹਿ ਗਿਆ, ਉਹ ਜੱਗ ਵਿੱਚੋਂ ਜੱਗਿਆ ਕੀ ਦੱਸ ਕੋਈ ਲੈ ਗਿਆ। ਚਾਲੀ ਚਾਲੀ ਗੰਜ ਜੋੜ ਕੌਰੂ ਜਿਹੇ ਤੁਰ ਗਏ, ਖਾਲੀ ਹੱਥੀ ਆਏ ਸੀ ਤੇ ਖਾਲੀ ਹੱਥੀ ਮੁੜ ਗਏ। ਵੀਰੇ, ਇਹ ਗੱਲ ਤਾਂ ਹਰੇਕ ਕਹਿ ਦਿੰਦਾ, ਪਰ ਮੈਂ ਗੱਲ ਇਹਦੇ ਉਲਟ ਲਿਖੀ ਹੈ ਕਿ ਬੰਦਾ ਜੱਗ ਤੇ ਖਾਲੀ ਹੱਥੀ ਜ਼ਰੂਰ ਆਉਂਦਾ, ਪਰ ਜਾਣ ਵੇਲੇ ਆਪਣੀ ਇੱਜ਼ਤ, ਆਪਣੀ ਅਣਖ, ਆਪਣੇ ਕੀਤੇ ਹੋਏ ਕਾਰੋਬਾਰ ਨਾਲ ਲੈ ਕੇ ਆਉਂਦਾ। ਧਿਆਨ ਦੇਣਾ ਤੇ ਕਿਹਨੇ ਕੀ ਲਿਖਿਆ। ਤਨ ਕੂਮਦਾ ਨਾ ਕਰਕੇ ਗਮਾਨ ਬਈ, ਇਸ ਗੱਲ ਨੂੰ ਤਾਂ ਜਾਣਦਾ ਜਹਾਨ ਬਈ। ਤਨ ਕੂਮਦਾ ਨਾ ਕਰਕੇ ਗਮਾਨ ਬਈ, ਇਸ ਗੱਲ ਨੂੰ ਤਾਂ ਜਾਣਦਾ ਜਹਾਨ ਬਈ, ਇਸ ਗੱਲ ਨੂੰ ਤਾਂ ਜਾਣਦਾ ਜਹਾਨ ਬਈ। ਪਰ ਮੌਤ ਮੂਹਰੇ ਵੱਡੀ ਵੱਡੀ ਸ਼ੈ, ਮੌਤ ਮੂਹਰੇ ਵੱਡੀ ਵੱਡੀ ਸ਼ੈ ਤੇ ਮੰਨ ਕਹਿੰਦੇ ਹਾਰ ਦਿੰਦੀ ਐ। ਕਿਤੇ ਮਾਪਿਆਂ ਦੀ ਸੇਵਾ ਸੱਚੀ ਤਾਰ ਦਿੰਦੀ ਐ, ਮਾਪਿਆਂ ਦੀ ਸੇਵਾ ਕੀਤੀ ਤਾਰ ਦਿੰਦੀ ਐ, ਮਾਪਿਆਂ ਦੀ ਸੇਵਾ ਕੀਤੀ ਤਾਰ ਦਿੰਦੀ ਐ। ਗੱਲਾਂ ਜੱਗੀ ਦੀਆਂ ਯਾਰ ਹੱਡ ਬੀਤੀਆਂ, ਤੁਹਾਡੇ ਰੱਬ ਨਾਲ ਰੱਖੀਏ ਪ੍ਰੀਤੀਆਂ। ਗੱਲਾਂ ਜੱਗੇ ਦੀਆਂ ਯਾਰ ਹੱਡ ਬੀਤੀਆਂ, ਤੁਹਾਡੇ ਰੱਬ ਨਾਲ ਰੱਖੀਏ ਪ੍ਰੀਤੀਆਂ, ਤੁਹਾਡੇ ਰੱਬ ਨਾਲ ਰੱਖੀਏ ਪ੍ਰੀਤੀਆਂ। ਮਿਹਰ ਹੋ ਜੇ ਜਦੋਂ ਲੀਲੀ ਛੱਤ ਵਾਲੇ ਦੀ, ਮਿਹਰ ਹੋ ਜੇ ਜਦੋਂ ਲੀਲੀ ਛੱਤ ਵਾਲੇ ਦੀ ਤੇ ਗੁੱਡੀਆਂ ਨੂੰ ਚਾਰ ਦਿੰਦੀ ਐ। ਕਿਤੇ ਮਾਪਿਆਂ ਦੀ ਸੇਵਾ ਸੱਚੀ ਤਾਰ ਦਿੰਦੀ ਐ, ਮਾਪਿਆਂ ਦੀ ਸੇਵਾ ਕੀਤੀ ਤਾਰ ਦਿੰਦੀ ਐ, ਮਾਪਿਆਂ ਦੀ ਸੇਵਾ ਕੀਤੀ ਤਾਰ ਦਿੰਦੀ ਐ, ਮਾਪਿਆਂ ਦੀ ਸੇਵਾ ਕੀਤੀ ਤਾਰ ਦਿੰਦੀ ਐ, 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 ਤਾਰ ਦਿੰਦੀ ਐ। ਇੱਕ ਇੱਕ ਤਾੜੀ ਆਪੋ ਆਪਣੇ ਮਾਪਿਓ ਦੇ ਨਾਂ ਦੀ ਜ਼ਰੂਰ ਮਾਰ ਦਿਓ, ਮੇਰੇ ਨਾਂ ਦੀ ਬੇਸ਼ੱਕ ਨਾ ਮਾਰੋ, ਕਿਉਂਕਿ ਮੈਂ ਅਕਸਰ ਹਰ ਸਟੇਜ ਤੇ ਜਦੋਂ ਵੀ ਕੋਈ ਲੋਕ ਤੱਤ ਗਾਉਣਾ ਤੇ ਪਹਿਲਾਂ ਇਹ ਗਾਉਣਾ ਕਿ ਸਭ ਤੋਂ ਪਹਿਲਾਂ ਸਾਡੇ ਮਾਪੇ ਐ। ਓਏ ਮਾਪਿਆਂ ਨੂੰ ਸਾਂਭ ਲਓ, ਮਾਪੇ ਤੀਰਥਾਂ ਦੇ ਇਸ਼ਨਾਨ ਘਰ ਬੈਠੇ ਨੂੰ ਹੋ ਜਾਣਗੇ।
ਹਾਂ ਬਾਈ ਜੀ, ਜੋ ਸਰੋਤਿਆਂ ਨੇ ਖਾਣਾ ਛਕ ਲਿਆ, ਵੀਰ ਬਣ ਕੇ ਹੱਥ ਬੰਨ੍ਹ ਕੇ ਬੇਨਤੀ ਹੈ ਸਾਈਂ ਜੀ ਵੱਲੋਂ ਤੇ ਸਾਡੇ ਸਾਰੇ ਸੇਵਾਦਾਰ ਵੱਲੋਂ ਵੀ ਜਿਨ੍ਹਾਂ ਨੇ ਖਾਣਾ ਛਕ ਲਿਆ ਆ ਕੇ ਪੰਡਾਲ ਦੇ ਵਿੱਚ ਬੈਠੋ ਤੇ ਉਸ ਤੋਂ ਬਾਅਦ ਲੰਗਰ ਬੰਦ ਕਰਨਾ ਇੱਕ ਵਾਰੀ। ਤੇ ਹੱਥ ਬੰਨ੍ਹ ਕੇ ਬੇਨਤੀ ਹੈ ਸਾਡੀ, ਪੰਡਾਲ 'ਚ ਆ ਕੇ ਪੰਡਾਲ ਦੀ ਹੋਰ ਰੌਣਕ ਵਧਾਓ। ਹਾਂਜੀ ਬਾਈ ਜੱਗਾ ਜੀ।
ਹਾਂਜੀ, ਅਗਲੀ ਗੱਲ ਇੱਕ ਯਾਰੀ ਤੇ ਲੋਕ ਤੱਥ ਮੇਰਾ ਪਿੱਛੇ ਜੇ ਆਇਆ ਸੀ ਕਿ ਇੱਕ ਯਾਰੀ ਹੁੰਦੀ ਹੈ ਲਾਣੀ ਤੇ ਲਾ ਕੇ ਤੋੜ ਸਿਰੇ ਤੱਕ ਚੜਾਤੀ, ਤੇ ਇੱਕ ਯਾਰੀ ਹੁੰਦੀ ਹੈ ਪਿਆਲੇ ਦੀ ਯਾਰੀ ਜਿਹੜੀ ਅੱਜ ਕੱਲ ਬਾਹਲੀ ਮਿਲਦੀ ਹੈ ਕਿ ਜਿੱਥੋਂ ਦੋ ਕੁ ਪੈਗ ਮਿਲੇ, ਬਾਈ ਗੱਲ ਕੀ ਹੈ, ਤੇਰੇ ਪਿੱਛੇ ਸਿਰ ਦੇ ਦਿਆਂਗੇ। ਦੋ ਕੁ ਪੈਗ ਹੋਰ ਮੰਗਾਏ, ਬਾਈ ਗੱਲ ਕੀ ਹੈ, ਤੇਰੇ ਪਿੱਛੇ ਜਾਨ ਮਾਰ ਦਿਆਂਗੇ। ਜਦੋਂ ਰਣਜੀਤ ਵਰਗਾ ਕਿਸੇ ਨਾਲ ਪਾ ਲੈਂਦਾ ਪੇਚਾ, ਭਾਈਦਾਂ ਨੂੰ ਬਾਹਰ ਨਹੀਂ ਤੇ ਆਉਂਦੇ। ਵੀਰੇ ਇਹੋ ਜਿਹੇ ਯਾਰਾਂ ਤੋਂ ਬਚ ਕੇ, ਔਰ ਅਕਸਰ ਅੱਜ ਕੱਲ ਚੁੱਲ੍ਹੇ ਤੇ ਯਾਰ ਬਣ ਕੇ ਜਾਣਾ ਸੌਖਾ ਹੋ ਜਾਂਦਾ। ਉਸ ਤੋਂ ਪਹਿਲਾਂ ਇੱਕ ਸ਼ੇਰ
ਰਣਜੀਤ ਤੋਂ ਬੰਦਾ ਉਹ ਹੀ ਡਰ ਜਾਂਦਾ, ਪਤੰਦਰ ਆੜਤੀਆਂ ਦੇ ਸਰਾਣੇ ਵਰਗਾ ਪਿਆ।
ਕਿ ਯਾਰ ਯਾਰ ਤੇ ਹਰ ਕੋਈ ਕਰਦਾ ਏ, ਓ ਯਾਰ ਯਾਰ ਤੇ ਹਰ ਕੋਈ ਕਰਦਾ ਏ, ਮੁੱਲ ਟਾਵੇਂ ਟਾਵੇਂ ਯਾਰੀ ਦਾ ਉਤਾਰਦੇ ਨੇ, ਪਰ ਅੱਜ ਕੱਲ ਤਾਂ ਦੁਸ਼ਮਣਾਂ ਤੋਂ ਵੱਧ ਜੱਗਿਆ ਓਏ ਯਾਰ ਯਾਰਾਂ ਨੂੰ ਮਾਰਦੇ ਨੇ। ਯਾਰ ਬਣ ਕੇ ਕਿਸੇ ਦੇ ਚੁੱਲ੍ਹੇ ਤੇ ਹੀ ਜਾਣਾ ਬੜਾ ਸੌਖਾ ਹੋ ਜਾਂਦਾ। ਇਸ ਕਰਕੇ ਯਾਰ ਸੋਚ ਕੇ ਬਣਾਇਆ ਕਰੋ। ਇੱਕ ਇੱਕ ਲਫ਼ਜ਼ ਦਿਲ ਤੇ ਹੱਥ ਰੱਖ ਕੇ ਸੁਣਨ ਵਾਲਾ। ਆਓ ਜੀ ਕੇਡੀ ਜੀ, ਬਹੁਤ ਪਿਆਰੀ ਸਾਊਂਡ ਔਰ ਬਹੁਤ ਪਿਆਰਾ ਕੇਡੀ ਧਾਲੀਵਾਲ ਸਾਹਿਬ, ਪੂਰਾ ਗਰੁੱਪ, ਔਰ ਜਿੰਨੇ ਵੀ ਤੁਸੀਂ ਰੱਬ ਰੋਕ ਆਏ ਹੋ, ਤੁਹਾਡੇ ਸਾਰਿਆਂ ਨੂੰ ਸਲੂਟ, ਸਲਾਮ। ਔਰ ਕਿਸੇ ਨੇ ਗੁੱਸਾ ਨਹੀਂ ਕਰਨਾ ਕਿ ਜੱਗੇ ਨੇ ਮੇਰਾ ਨਾਂ ਨਹੀਂ ਲਿਆ। ਲੋਕ ਤਾਂ ਪਿਆਰ ਨਾਲ ਸੁਣਿਓ ਬਾਈ। ਹਾਂ, ਮਿੱਟੀ ਵਿੱਚ ਪੱਗ ਜੋ ਮਿਲਾਉਂਦੇ ਯਾਰ ਦੀ, ਪਿੱਠ ਪਿੱਛੇ ਇੱਜ਼ਤ ਟਿਕਾਉਂਦੇ ਯਾਰ ਦੀ। ਮਿੱਟੀ ਵਿੱਚ ਪੱਗ ਜੋ ਮਿਲਾਉਂਦੇ ਯਾਰ ਦੀ, ਪਿੱਠ ਪਿੱਛੇ ਇੱਜ਼ਤ ਟਿਕਾਉਂਦੇ ਯਾਰ ਦੀ, ਪਿੱਠ ਪਿੱਛੇ ਇੱਜ਼ਤ ਟਿਕਾਉਂਦੇ ਯਾਰ ਦੀ। ਪੱਗਾਂ ਨੇ ਵਟਾਉਂਦੇ ਪਿੱਛੋਂ ਇੱਜ਼ਤਾਂ ਟਿਕਾਉਂਦੇ, ਪੱਗਾਂ ਨੇ ਵਟਾਉਂਦੇ ਪਿੱਛੋਂ ਇੱਜ਼ਤਾਂ ਟਿਕਾਉਂਦੇ। ਸਾਨੂੰ ਏਦਾਂ ਦੇ ਏਦਾਂ ਦੇ ਨੀ ਯਾਰ ਜੇ ਗਦਾਰ ਚਾਹੀਦੇ, ਉਹ ਸਾਨੂੰ ਯਾਰੀਆਂ ਯਾਰੀਆਂ ਨਿਭਾਉਣ ਵਾਲੇ ਯਾਰ ਚਾਹੀਦੇ ਨੇ। ਸਾਨੂੰ ਯਾਰੀਆਂ ਯਾਰੀਆਂ ਨਿਭਾਉਣ ਵਾਲੇ ਯਾਰ ਚਾਹੀਦੇ ਨੇ। ਸਾਨੂੰ ਯਾਰੀਆਂ ਮਾਰ ਕੋਈ ਕਮੀਨੇ ਨੇ। ਮਿੱਟੀ ਵਿੱਚ ਪੱਗ ਜੋ ਮਿਲਾਉਂਦੇ ਯਾਰ ਦੀ, ਪਿੱਠ ਪਿੱਛੇ ਇੱਜ਼ਤ ਟਿਕਾਉਂਦੇ ਯਾਰ ਦੀ, ਪਿੱਠ ਪਿੱਛੇ ਇੱਜ਼ਤ ਟਿਕਾਉਂਦੇ ਯਾਰ ਦੀ। ਪੱਗਾਂ ਨੇ ਵਟਾਉਂਦੇ ਪਿੱਛੇ ਇੱਜ਼ਤਾਂ ਟਿਕਾਉਂਦੇ, ਪੱਗਾਂ ਨੇ ਵਟਾਉਂਦੇ ਪਿੱਛੇ ਇੱਜ਼ਤਾਂ ਟਿਕਾਉਂਦੇ। ਸਾਨੂੰ ਏਦਾਂ ਦੇ ਏਦਾਂ ਦੇ ਨੀ ਯਾਰ ਜੇ ਗਦਾਰ ਚਾਹੀਦੇ, ਉਹ ਸਾਨੂੰ ਯਾਰੀਆਂ ਯਾਰੀਆਂ ਨਿਭਾਉਣ ਵਾਲੇ ਯਾਰ ਚਾਹੀਦੇ ਨੇ।
ਸਾਨੂੰ ਯਾਰੀਆਂ, ਯਾਰੀਆਂ ਨਿਭਾਉਣ ਵਾਲੇ ਯਾਰ ਚਾਹੀਦੇ ਨੇ ਸਾਨੂੰ ਯਾਰੀਆਂ। ਇੱਕ ਮਿੰਟ ਮਾਸਟਰ ਜੀ, ਜਦੋਂ ਕੋਈ ਗੱਲ ਹੁੰਦੀ ਹੋਵੇ ਨਾ ਤੇ ਉਹਦਾ ਨਿਚੋੜ ਜਾ ਵੀ ਨਾਲ ਮਿਲ ਜੇ ਤਾਂ ਬੜੀ ਚੰਗੀ ਗੱਲ ਹੁੰਦੀ ਹੈ। ਕਿ ਉੱਜੜ ਯਾਰ ਗਮਾਂਡੋ ਚੱਲੇ, ਓਏ ਮੇਰੇ ਦਾਗ ਪਿਆ ਵਿੱਚ ਸੀਨੇ, ਜਿਨ੍ਹਾਂ ਰਾਜ ਇੱਕ ਪਲ ਨਾ ਗੁਜ਼ਰੇ, ਅੱਜ ਗੁਜ਼ਰੇ ਸਾਲ ਮਹੀਨੇ। ਮੁੰਦੀਆਂ ਵਿੱਚ ਤਾਂ ਉਹੀਓ ਜੜੀਦੇ ਨੇ ਜਿਹੜੇ ਹੁੰਦੇ ਨੇ ਸਾਫ਼ ਨਗੀਨੇ, ਪਰ ਕੀ ਜਾਣਨ ਪਿਆਰ ਨੂੰ ਜੱਗਿਆ, ਓਏ ਜਿਹੜੇ ਹੁੰਦੇ ਨੇ ਯਾਰ ਕਮੀਨੇ। ਪੈਸੇ ਪਿੱਛੇ ਯਾਰੀ ਜਿਹੜੇ ਭੁੱਲ ਜਾਂਦੇ ਨੇ, ਜਾਣੀ ਖੜੀ ਚੀਜ਼ ਉੱਤੇ ਢੁੱਲ ਜਾਂਦੇ ਨੇ। ਪੈਸੇ ਪਿੱਛੇ ਯਾਰੀ ਜਿਹੜੇ ਭੁੱਲ ਜਾਂਦੇ ਨੇ, ਜਾਣੀ ਖੜੀ ਚੀਜ਼ ਉੱਤੇ ਢੁੱਲ ਜਾਂਦੇ ਨੇ। ਫੁਕਰੇ ਕਹਾਉਂਦੇ ਨਾਲ ਆਸ ਕੀ ਕਮਾਉਂਦੇ, ਫੁਕਰੇ ਕਹਾਉਂਦੇ ਨਾਲ ਆਸ ਕੀ ਕਮਾਉਂਦੇ। ਸਾਨੂੰ ਏਦਾਂ ਦੇ ਏਦਾਂ ਦੇ ਨਹੀਂ ਮਾਰੂ ਹਥਿਆਰ ਚਾਹੀਦਾ। ਸਾਨੂੰ ਯਾਰੀਆਂ ਯਾਰੀਆਂ ਨਿਭਾਉਣ ਵਾਲੇ ਯਾਰ ਚਾਹੀਦੇ ਨੇ ਸਾਨੂੰ ਯਾਰੀਆਂ, ਯਾਰੀਆਂ ਨਿਭਾਉਣ ਵਾਲੇ ਯਾਰ ਚਾਹੀਦੇ ਨੇ ਸਾਨੂੰ ਯਾਰੀਆਂ। ਖਿੱਚ ਕੇ ਰੱਖ ਕੇ ਦੀ ਕਾਲਜਾਂ ਸਕੂਲਾਂ ਵਿੱਚ ਇਕੱਠੇ ਪੜ੍ਹ ਕੇ ਮਿਲਦੇ ਨੇ ਜਿਹੜੇ ਮੋੜਾਂ ਉੱਤੇ ਖੜ ਕੇ। ਓਏ ਪੱਪੂ, ਪੱਪੂ ਮਾਰਾ ਸਾਡਾ ਬਾਈ ਪੱਪੂ, ਜਿਉਂਦੇ ਵਸਦੇ ਰਹੋ, ਮਿਹਰਬਾਨੀ, ਬਹੁਤ ਮਾਣ ਸਤਿਕਾਰ ਹੈ। ਤੁਸੀਂ ਬੁਲਾਇਆ ਇਹ ਹੀ ਸਾਡੇ ਲਈ ਤਾਂ ਲੱਖ ਵਰਗਾ, ਜਿਉਂਦੇ ਰਹੋ। ਕਾਲਜਾਂ ਸਕੂਲਾਂ ਵਿੱਚ ਇਕੱਠੇ ਪੜ੍ਹ ਕੇ ਮਿਲਦੇ ਨੇ ਜਿਹੜੇ ਮੋੜਾਂ ਉੱਤੇ ਖੜ ਕੇ। ਕਾਲਜਾਂ ਸਕੂਲਾਂ ਵਿੱਚ ਇਕੱਠੇ ਪੜ੍ਹ ਕੇ ਮਿਲਦੇ ਨੇ ਜਿਹੜੇ ਮੋੜਾਂ ਉੱਤੇ ਖੜ ਕੇ। ਫੁਕਰੇ ਕਹਾਉਂਦੇ ਨਾਲ ਆਸ ਕੀ ਕਮਾਉਂਦੇ, ਫੁਕਰੇ ਕਹਾਉਂਦੇ ਨਾਲ ਆਸ ਕੀ ਕਮਾਉਂਦੇ। ਸਾਨੂੰ ਏਦਾਂ ਦੇ ਏਦਾਂ ਦੇ ਨਹੀਂ ਮਾਰੂ ਹਥਿਆਰ ਚਾਹੀਦਾ। ਸਾਨੂੰ ਯਾਰੀਆਂ ਯਾਰੀਆਂ ਨਿਭਾਉਣ ਵਾਲੇ ਯਾਰ ਚਾਹੀਦੇ ਨੇ ਸਾਨੂੰ ਯਾਰੀਆਂ, ਯਾਰੀਆਂ ਨਿਭਾਉਣ ਵਾਲੇ ਯਾਰ ਚਾਹੀਦੇ ਨੇ ਸਾਨੂੰ ਯਾਰੀਆਂ।
ਲਾਸਟ ਸ਼ੇਰ ਕਹਿਣ ਲੱਗੇ, ਉਸ ਤੋਂ ਬਾਅਦ ਲਾਸਟ ਅੰਤਰਾ। ਬਾਈ ਜਸਕਰਨ ਜੀ ਪਹੁੰਚ ਚੁੱਕੇ, ਮਿਹਰਬਾਨੀ, ਕਿਉਂਕਿ ਸਮਾਂ ਬਹੁਤ ਘੱਟ ਹੈ। ਦਿਲ ਤਾਂ ਕਰਦਾ ਜਦੋਂ ਨੂੰ ਇੰਜਣ ਗਰਮ ਹੁੰਦਾ ਉਦੋਂ ਨੂੰ ਹਟਾ ਦਿੰਦੇ ਆ। ਕਿ ਬਸ ਕਰ ਯਾਰਾ, ਅਸੀਂ ਵੇਖ ਲਿਆ ਕਿ ਤੁਸੀਂ ਪਹਿਲਾਂ ਵਾਲੇ ਯਾਰ ਨਹੀਂ ਰਹਿ ਗਏ ਹੋ। ਓਏ ਹੱਸ ਹੱਸ ਮੇਰੀ ਜਿੰਦੜੀ ਮੋਹ ਲਈ ਤੇ ਤੁਸੀਂ ਵੱਖਰੇ ਕਿਉਂ ਹੋ ਗਏ ਹੋ? ਓਏ ਅੱਲੇ ਜ਼ਖਮ ਜਿਗਰ ਦੇ ਮੇਰੇ, ਤੁਸੀਂ ਡਾਢਾ ਲੂਣ ਭਕੇਂਦੇ ਪਏ ਹੋ। ਗੁਲਾਮ ਰਸੂਲਾਂ ਵੇ ਮੈਂ ਪਰਦੇਸੀ ਤੇ ਤੁਸੀਂ ਡਾਢਾ ਜ਼ੁਲਮ ਕਰਿੰਦੇ ਪਏ ਹੋ। ਇੱਜ਼ਤਾਂ ਦੇ ਅਣਖਾਂ ਦੇ ਪੱਕੇ ਹੋਣ ਬਈ, ਸੂਰਤੀਏ ਵਾਲਿਆਂ ਨਾ ਕੱਚੇ ਹੋਣ ਬਈ। ਇੱਜ਼ਤਾਂ ਦੇ ਅਣਖਾਂ ਇੱਜ਼ਤਾਂ ਦੇ ਅਣਖਾਂ ਦੇ ਪੱਕੇ ਹੋਣ ਬਈ, ਸੂਰਤੀਏ ਵਾਲਿਆਂ ਨਾ ਕੱਚੇ ਹੋਣ ਬਈ। ਸਿਰਾਂ ਨਾਲ ਨਿਭਾਉਣ ਪੱਟ ਚੀਰ ਕੇ ਖਵਾਉਣ, ਸਿਰਾਂ ਨਾਲ ਨਿਭਾਉਣ ਪੱਟ ਚੀਰ ਕੇ ਖਵਾਉਣ। ਸਾਨੂੰ ਏਦਾਂ ਦੇ ਏਦਾਂ ਦੇ ਯਾਰ ਵਫਾਦਾਰ ਚਾਹੀਦੇ ਹੋ ਸਾਨੂੰ। ਯਾਰੀਆਂ ਯਾਰੀਆਂ ਨਿਭਾਉਣ ਵਾਲੇ ਯਾਰ ਚਾਹੀਦੇ ਨੇ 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 ਸਾਨੂੰ। ਯਾਰੀਆਂ। ਉਸਤਾਦ ਲੋਕ ਬਾਪੂ ਕਰਤਾਰ ਰਮਲਾ ਸਾਹਿਬ, ਉਹਨਾਂ ਦੀ ਯਾਦ ਦਾ ਮੇਲਾ ਬਹੁਤ ਅੱਛਾ ਨੇਪਰੇ ਚੱਲ ਰਿਹਾ ਹੈ, ਕਿਉਂਕਿ ਸਾਥੋਂ ਸੀਨੀਅਰ, ਮੈਂ ਤਾਂ ਇਸ ਇਲਾਕੇ ਦਾ ਤੁਹਾਡਾ ਬਣਾਇਆ ਹੋਇਆ ਛੋਟਾ ਜਿਹਾ ਕਿ ਜੱਗਾ ਸੂਰਤੀਆ। ਤੁਹਾਡਾ ਇੰਨੀ ਧੰਨਵਾਦ ਕਿ ਤੁਸੀਂ ਸਾਨੂੰ ਪਿਆਰ ਬਖਸ਼ਦੇ ਹੋ ਗੀਤਾਂ ਨੂੰ ਔਰ ਹਰ ਥਾਂ ਇੱਜ਼ਤ ਮਾਣ ਸਤਿਕਾਰ ਬਖਸ਼ਦੇ ਹੋ। ਔਰ ਮੈਂ ਇਸ ਭਰੇ ਮੇਲੇ ਦੇ ਵਿੱਚ ਕਹਿੰਦਾ, ਕਿੱਥੇ ਵੀ ਤੁਸੀਂ ਮੇਲਾ ਰੱਖਣਾ, ਕੋਈ ਵੀ ਫੰਕਸ਼ਨ ਹੈ, ਮੈਂ ਨੰਗੇ ਪੈਰੀ ਉੱਥੇ ਹਾਜ਼ਰ ਹੈ। ਕਦੋਂ ਵੀ ਤੁਸੀਂ ਮੈਨੂੰ ਆਵਾਜ਼ ਮਾਰੋਗੇ, ਤੁਹਾਡੇ ਤੁਹਾਡਾ ਬਣਾਇਆ ਹੋਇਆ ਤੇ ਤੁਸੀਂ ਅੱਗੇ ਬਣਾਉਣਾ। ਔਰ ਜਿੰਨੀਆਂ ਵੀ ਇੱਥੇ ਰੱਬੀ ਰੂਹਾਂ ਆਈਆਂ, ਸਾਰੀ ਪ੍ਰਬੰਧਕ ਕਮੇਟੀ ਸਭ ਦਾ ਬਾਈ ਮੱਖਣ ਜੀ ਬਹੁਤ ਬਹੁਤ ਧੰਨਵਾਦ। ਇੰਨੀ ਕੁ ਹਾਜ਼ਰੀ ਪ੍ਰਵਾਨ ਕਰਿਓ, ਅੱਗੇ ਤੋਂ ਪ੍ਰਮਾਤਮਾ ਨੇ ਚਾਹਿਆ ਜ਼ਰੂਰ ਮਿਲਾਂਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਇੱਕ ਤਾੜੀ ਮਾਰ ਦੋ ਉਹਨਾਂ ਲਈ ਖੁੱਲ ਕੇ। ਔਰ ਸਾਡੇ ਮਿੱਤਰਾਂ ਦੀ ਦੁਨੀਆ ਵਿੱਚ ਅਸੀਂ ਲਗਾਤਾਰ ਮਿਲਣ ਦਾ ਅੱਠ ਨੌ ਸਾਲ ਹੋ ਗਏ। ਸਰਦੂਲਗੜ੍ਹ ਦੀ ਸ਼ਾਨ ਮੇਰਾ ਵੱਡਾ ਭਰਾ ਜੱਸੀ ਮਾਨ, ਅੱਜ ਤਾਂ ਦਾੜੀ ਰੱਖੀ ਆ, ਸਿਆਣ ਚ ਨਹੀਂ ਆਉਂਦੇ। ਔਰ ਸਨਮਾਨ ਹੋ ਰਿਹਾ ਸਾਡੇ ਜੱਗਾ ਸੂਰਤੀਆ, ਸਾਡੇ ਚੋਟੀਆਂ ਸਾਹਿਬ ਸਨਮਾਨ ਕਰ ਰਹੇ ਆ, ਸਾਡੇ ਮੁਲਾਜ਼ਮ ਜਿੰਨੇ ਵੀ ਕਮੇਟੀ ਦੇ ਅਹੁਦੇਦਾਰ ਨੇ, ਸਾਡੇ ਲੱਖਾ ਥਰਾਜ ਬਾਈ ਜੀ, ਜੱਸੀ ਮਾਨ, ਉਹਨਾਂ ਦੀ ਲਾਡਲੀ ਸ਼ਾਗਿਰਦ ਜੋੜੀ ਪਹੁੰਚੀ ਹੈ ਲੱਦੜ ਸਾਹਿਬ।
ਅੰਮ੍ਰਿਤ ਨੂਰ, ਵਾਹ ਜੀ ਵਾਹ, ਬਹੁਤ ਅੱਛੇ, ਨੂਰ ਹੀ ਵਰਸੇ। ਔਰ ਜੱਗਾ ਪੁੱਲੀ ਵਾਲਾ ਉਹ ਵੀ ਪਹੁੰਚਿਆ, ਜਿੰਨੇ ਵੀ ਕਲਾਕਾਰ ਪਹੁੰਚੇ ਮਿੱਤਰ ਦੇ ਵਿੱਚ ਸਾਡੇ ਜਸ ਕਰਨ ਸਰਾ ਜੀ, ਸਤਿ ਸ਼੍ਰੀ ਅਕਾਲ ਬਾਈ ਜੀ। ਆਓ, ਕਿਉਂਕਿ ਸ਼ੇਰ ਤਾਂ ਬਹੁਤ ਬੋਲਣ ਨੂੰ ਜੀ ਕਰਦਾ ਲੋ, ਬਹੁਤਾ ਸਮਾਂ ਨਾ ਲੈਂਦੇ ਹੈ। ਹਰਮਨ ਪਿਆਰੀ ਆਵਾਜ਼ ਦਾ ਮਾਲਕ ਸੰਗੀਤ ਕੁੱਤਨਾ।